ਅੱਜ ਦੀ ਵੀਡੀਓ ਦੇ ਵਿੱਚ ਕੁਝ ਗਾਵਾਂ ਤੇ ਮੱਝਾਂ ਸੇਲ ਹੋਈਆਂ ਨੇ, ਤੁਹਾਨੂੰ ਇਕੱਲੇ ਇਕੱਲੇ ਦੀ ਵੀਡੀਓ ਦਿਖਾਵਾਂਗੇ। ਤੇ ਜਿਹੜੀ ਤੁਸੀਂ ਸਾਹਮਣੇ ਦੋ jersey ਗਾਵਾਂ ਦੇਖ ਰਹੇ ਹੋ, ਸੂਈਆਂ ਹੋਈਆਂ ਨੇ। ਇੱਕ ਤਾਂ ਦੂਜੇ ਸੂਏ, ਦੋਨੇ ਦੂਜੇ ਸੂਏ ਸੂਈਆਂ ਹੋਈਆਂ ਨੇ, ਤਾਜ਼ੀ ਸੂਈ ਹੋਈ ਹੈ ਜਿਹੜੀ ਤੁਸੀਂ ਪਹਿਲੇ ਨੰਬਰ ਤੇ ਦੇਖ ਰਹੇ ਹੋ। ਪੰਜ ਦਿਨ ਸੂਈ ਨੂੰ ਹੋ ਗਏ, ਮਗਰ ਵੱਛਾ ਗਿਆ। ਤੇ ਜਿਹੜਾ ਇਸ ਟਾਈਮ ਦੁੱਧ ਤਿਆਰ ਆ ਸੋਲਾਂ ਸਤਾਰਾਂ ਕਿਲੋ, ਕੋਈ ਬਾਈ ਆਪਦਾ ਚੁਆਈ ਕਰਕੇ ਲੈ ਕੇ ਜਾ ਸਕਦਾ ਆ। ਤੇ ਵੀਹ ਬਾਈ ਕਿਲੋ ਦੀ ਗਾਰੰਟੀ ਆ ਦੁੱਧ ਦੇਣ ਦੀ। jersey ਬਰੀਡ ਦੇ ਵਿੱਚ ਆ ਜਾਂਦੀ ਆ, ਮਗਰ ਵੱਛਾ ਵਾ। ਬਾਕੀ ਤੁਸੀਂ ਕੁਆਲਿਟੀ ਆਪ ਚੈੱਕ ਕਰਕੇ ਲੈ ਕੇ ਜਾਓਗੇ। ਤੇ ਜਿਹੜਾ ਬਾਈ ਨੇ ਦਾ ਰੇਟ ਰੱਖਿਆ ਅਠਾਸੀ ਹਜ਼ਾਰ, ਮਾਣ ਤਾਨ ਹੋ ਜੂ, ਕਰ ਲਿਓ ਕੰਟੈਕਟ। ਬਾਕੀ ਲੇਵਾ ਫਿਟਿੰਗ ਵਾਲਾ, ਕੁਆਲਿਟੀ ਤੁਹਾਨੂੰ ਹੋਰ ਚੈੱਕ ਕਰਾ ਦਿੰਨੇ ਆ। ਜਿਹੜੇ ਤੁਹਾਡੇ ਸਾਹਮਣੇ ਹੀ ਆ, ਚੰਗੀ ਬਰੀਡ ਦੀ ਗਾਂ, jersey ਬਰੀਡ। ਅੱਗੇ ਤੁਸੀਂ ਆਪ ਚੈੱਕ ਕਰਕੇ ਲੈ ਕੇ ਜਾਓਗੇ। ਤੇ ਜਿਹੜੀ ਹੁਣ ਤੁਸੀਂ ਸਾਹਮਣੇ ਦਾ ਗਾਂ ਦੇਖ ਰਹੇ ਹੋ, ਇਹ ਵੀ ਦੂਜਾ ਸੂਆ ਸੂਈ ਹੋਈ ਆ, ਸੂਈ ਨੂੰ ਤਿੰਨ ਮਹੀਨੇ ਹੋ ਗਏ, ਮਗਰ ਵੱਛੀ ਆ ਗਈ। ਤੁਸੀਂ ਬਾਕੀ ਗਾਂ ਦੀ ਕੁਆਲਿਟੀ ਚੈੱਕ ਕਰ ਲਿਓ। ਮਹੀਨਾ ਟੀਕਾ ਭਰਾਈ ਨੂੰ ਹੋ ਗਿਆ। ਜਿਹੜਾ ਇਸ ਟਾਈਮ ਦੁੱਧ ਤਿਆਰ ਆ ਚੌਦਾਂ ਕਿਲੋ, ਕੋਈ ਬਈ ਆਪਦਾ ਚੁਆਈ ਕਰਕੇ ਲੈ ਕੇ ਜਾ ਸਕਦਾ ਆ। ਲੇਵਾ ਤੁਸੀਂ ਚੈੱਕ ਕਰ ਲਿਓ। ਤੇ ਜਿਹੜਾ ਬਾਈ ਨੇ ਰੇਟ ਰੱਖਿਆ ਅਠਵੰਜਾ ਹਜ਼ਾਰ ਵਿੱਚ ਮਾਣ ਤਾਨ ਹੋ ਜੂ। ਨੰਬਰ ਬਾਕੀ ਸਕਰੀਨ ਉੱਪਰ ਚੱਲ ਰਿਹਾ, ਇਸ ਨੰਬਰ 'ਤੇ ਕੰਟੈਕਟ ਕਰਕੇ ਗਾਂ ਬਾਰੇ ਹੋਰ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਅੱਗੇ ਤੁਹਾਨੂੰ ਵੀਡੀਓ ਵਿੱਚ ਦਿਖਾਉਂਦੇ ਹਾਂ ਇੱਕ ਤਾਜ਼ੀ ਦੂਜਾ ਸੂਆ ਸੂਈ ਹੋਈ ਗਾਂ, ਕਾਲੇ ਰੰਗ ਦੀ ਜਿਹੜੀ ਸਾਹਮਣੇ ਦੇਖ ਰਹੇ ਹੋ, ਦੂਜਾ ਸੂਆ ਸੂਈ ਹੋਈ ਆ। ਪਿੰਡ ਕੌਂਸਾ, ਜ਼ਿਲ੍ਹੇ ਬਰਨਾਲੇ ਤੁਹਾਨੂੰ ਆ ਵੀਡੀਓ ਦਿਖਾ ਰਹੇ ਆ। ਦੂਜਾ ਸੂਆ ਸੂਈ ਹੋਈ ਆ, ਪੰਜ ਤੋਂ ਛੇ ਦਿਨ ਸੂਈ ਨੂੰ ਹੋ ਗਏ, ਮਗਰ ਵੱਛਾ ਆਇਆ ਗਿਆ। ਬਾਕੀ ਤੁਸੀਂ ਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਜਿਹੜਾ ਇਸ ਟਾਈਮ ਦੁੱਧ ਤਿਆਰ ਆ ਅਠਾਰਾਂ ਕਿਲੋ, ਕੋਈ ਵੀ ਬਾਈ ਆਪਦਾ ਤਿੰਨ ਟਾਈਮ ਚਾਰ ਟਾਈਮ ਚੁਆਈ ਕਰਕੇ ਲੈ ਕੇ ਜਾ ਸਕਦੇ ਹੋ। ਕਾਲੇ ਰੰਗ ਦੀ ਗਾਂ, ਬਾਕੀ ਤੁਸੀਂ ਆਪ ਫਿਟਿੰਗ ਵਾਲੇ ਲੇਵਾ, ਕੁਆਲਿਟੀ ਬਾਕੀ ਤੁਹਾਡੇ ਸਾਹਮਣੇ ਆ, ਤੁਸੀਂ ਆਪ ਚੈੱਕ ਕਰਕੇ ਲੈ ਕੇ ਜਾ ਸਕਦੇ ਹੋ। ਡਿਮਾਂਡ ਇਹਦੀ ਫੋਨ 'ਤੇ ਹੋਵੇਗੀ, ਜਾਇਜ਼ ਡਿਮਾਂਡ ਕਰੀ ਹੈ ਬਾਈ ਨੇ। ਕਰੋ ਕੰਟੈਕਟ, ਨੰਬਰ ਸਕਰੀਨ ਉੱਪਰ ਚੱਲ ਰਿਹਾ। ਅਗਲੀ ਵੀਡੀਓ ਤੁਹਾਨੂੰ ਜਿਹੜੀ ਗਾਂ ਦਿਖਾ ਰਹੇ jersey ਸਾਹੀਵਾਲ ਕ੍ਰੋਸ ਦੇ ਵਿੱਚ, ਪਿੰਡ ਭਦੌੜ, ਜ਼ਿਲ੍ਹੇ ਬਰਨਾਲੇ ਤੋਂ ਦਿਖਾ ਰਹੇ ਹਾਂ। ਸੂਣ ਵਾਲੀ ਗਾਂ ਆ, ਦੂਜਾ ਸੂਆ ਸੂਰੀ ਆ, ਸੂਣ ਦੇ ਵਿੱਚ ਦਸ ਦਿਨ ਬਾਕੀ ਆ। ਤੇ ਜਿਹੜੇ ਪਿਛਲੇ ਸੂਏ ਦਾ ਰਿਕਾਰਡ ਰਿਹਾ ਦੁੱਧ ਦਾ ਪੰਦਰਾਂ ਕਿਲੋ, ਬਾਈ ਨੇ ਘਰੇ ਚੋਈ ਹੋਈ ਆ, ਬਾਈ ਦੇ ਘਰੇਲੂ ਗਾਂ ਆ। ਤੇ ਰੇਟ ਬਾਕੀ ਫੋਨ 'ਤੇ ਹੋਊਗਾ, ਰਹੂਗਾ ਜਾਇਜ਼। ਬਾਕੀ ਕੰਟੈਕਟ ਕਰਕੇ ਤੁਸੀਂ ਗਾਂ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ, ਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਸਾਹੀਵਾਲ ਤੇ jersey ਕ੍ਰੋਸ ਬਰੀਡ ਦੇ ਵਿੱਚ ਗਾਂ, ਵਧੀਆ ਦੁੱਧ ਪਾਜੂ। ਬਾਕੀ ਤੁਹਾਨੂੰ ਲੇਵਾ ਚੈੱਕ ਕਰਾ ਦਿੰਨੇ ਆ, ਕਰ ਲਿਓ ਲੇਵਾ ਚੈੱਕ ਤੁਸੀਂ। ਚੰਗੀ ਗਾਂ, ਕਰ ਲਓ ਕੰਟੈਕਟ, ਨੰਬਰ ਸਕਰੀਨ ਉੱਪਰ ਚੱਲ ਰਿਹਾ। ਤੇ ਅੱਗੇ ਤੁਹਾਨੂੰ ਇੱਕ ਵੀਡੀਓ ਦਿਖਾ ਰਹੇ ਹਾਂ, ਤੀਜਾ ਸੂਆ ਸੂਰੀ ਮੱਝ। ਬਾਕੀ ਤੁਸੀਂ ਤੁਹਾਡੀ ਕੁਆਲਿਟੀ ਸਾਹਮਣੇ ਆ। ਤੇ ਜਿਹੜਾ ਬਾਈ ਦਾ ਪਿੰਡ ਆ ਕੰਡਾ ਬੰਨਾ, ਜ਼ਿਲ੍ਹੇ ਬਠਿੰਡੇ, ਤੁਹਾਨੂੰ ਇੱਕ ਤੀਜਾ ਸੂਆ ਸੂਰੀ ਮੱਝ ਦਿਖਾ ਰਹੇ ਆ। ਸੂਣ ਦੇ ਵਿੱਚ ਦਸ ਦਿਨ ਬਾਕੀ ਆ। ਚੰਗੇ ਰਿਕਾਰਡ ਵਾਲੀ ਮੱਝ, ਜਿਹੜੀ ਪਿਛਲੇ ਸੂਏ ਦਾ ਰਿਕਾਰਡ ਰਿਹਾ ਚੌਦਾਂ ਤੋਂ ਪੰਦਰਾਂ ਕਿਲੋ, ਬਾਈ ਨੇ ਘਰੇ ਆਪਦੇ ਚੋਈ ਹੋਈ ਆ।
ਇਸ ਵਾਰੀ ਤੀਜਾ ਸੂਆ ਸੂ ਰਹੀ ਆ। ਰੇਟ ਫੋਨ ਤੇ ਹੋਊਗਾ, ਬਾਕੀ ਨੰਬਰ ਸਕਰੀਨ ਉੱਪਰ ਚੱਲ ਰਿਹਾ, ਕਰ ਲਓ ਕੰਟੈਕਟ। ਨੰਬਰ ਸਕਰੀਨ ਉੱਪਰ ਚੱਲ ਰਿਹਾ। ਤਾਂ ਚੰਗੀਆਂ ਗਾਂ ਮੱਝਾਂ ਖਰੀਦਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਿਓ।